ਪਾਣੀ ਤਾਂ ਪੀ ਲੋ ਕਿੰਨੇ ਵਜ ਗਏ 7 ਵਜ ਗਏ 7 ਹੀ ਵਜਿਆ ਹਜੇ ਪੈ ਜਾ ਕਿਹੜਾ ਬੂਰੀਆਂ ਲਵੇਰੀਆਂ ਖੜੀਆਂ 7 ਵਜੇ ਲੇਟ ਆ ਉੱਠ ਖੜੋ ਪਾਣੀ ਪੀ ਕੇ ਬੈਜੋ ਫਿਰ ਚਲ ਪੈਦਾ ਘੰਟਾ ਘੂਰ ਮੈਂ ਕਿਨਾ ਕਿ ਨਹੀਂ ਅੱਖ ਨਹੀਂ ਪੈਣਾ ਤਾਂ ਕਿਹੜਾ ਕੋਈ ਕੰਮ ਕਰਨਾ ਅੱਖ ਜੀ ਨਹੀਂ ਖੁੱਲਦੀ ਪਈ ਲੈ ਵਰ ਕਿਧਰ ਕੋਰੇ ਬਾਰ ਜਗਾ ਤੋਂ ਖੜਕੀ ਜਾਂਦਾ ਬਾਰ ਹੁਣ ਤੜਕੀ ਖੇੜਾ ਲੱਗ ਪਿਆ ਬਾਰ ਤੁਸੀਂ ਦੇਖਿਓ ਮੜਾ ਜਾਂ ਚਾਰ ਦਿਨ ਹੋਇਆ ਹਜੇ ਵਿਆਹ ਨੂੰ ਤੇ ਤੜਕੀ ਅਗ ਲੱਗ ਜਾਂਦੀ ਆ ਆ ਕਿਹੜਾ ਬਾਰ ਪੰਨੀ ਜਾਂਦਾ ਹਾਂ ਗਈ ਆ ਬੇ ਹਜਾ ਨਾ ਕੀ ਹੋਇਆ ਕਿ ਮੈਂ 12 ਵਜੇ ਪੈ ਤੂੰ ਉੱਠ ਘੜ ਉਹ ਬਾਰ ਖੋਲਦਾ ਮੜਾ ਮੋਟਾ ਤੇ ਤੜਕੇ 7 ਵਜੇ ਤੂੰ 12 ਵਜ ਜਾਂਦੇ ਥੋੜੇ ਤੇ ਹੋਰ 12:00 ਵਜੇ ਨੂੰ ਸਗਣ ਦੇ ਨਾਲ ਆ ਜਾਂਦੇ ਤੁਸੀਂ ਬਾਹਰ ਤਾਂ ਖੋਲ ਕੇ ਬਿਠਸੋ ਜਮੇ ਸ਼ਰਮਲਾ ਛੱਡੀ ਆ ਚਾਰ ਦਿਨ ਨਹੀਂ ਹੋਏ ਮੇਰੇ ਵਿਆਹ ਨੂੰ ਹਜੇ ਤੇ ਤੂੰ ਤੱਕੀ ਵਾਰ ਚ ਆ ਕੇ ਖੜ ਗਈ ਆ ਕਿੱਡੀ ਗੱਲ ਆ ਲੈ ਤੇ ਮੇਰੀ ਗੱਲ ਸੁਣ ਮੈਂ ਤੈਨੂੰ ਆਇਆ ਤਾਂ ਨਹੀਂ ਕਹਿੰਦੀ ਕਾਹਤੋਂ ਬੈਠੇ ਆ ਪਰ ਦਿਨ ਤਾਂ ਵੇਖੋ ਕਿੱਡਾ ਵੱਡਾ ਚੜ ਗਿਆ 12:00 ਵਜੇ ਦੁਪਹਿਰ ਤੇ ਮਾਤਾ ਨਵੀਂ ਬਹੂ ਕੀ ਸੋਚਦੀ ਹੋਊਗੀ ਵੀ ਐਂ ਕਰਦੇ ਆ ਇਹ ਤੇ ਫਿਰ ਪੁੱਤ ਬਾਹਰ ਤਾਂ ਖੋਲ ਕੇ ਬੈਠ ਮੈਂ ਤਾਂ ਆਏ ਕੋ ਸਗਣ ਦੇ ਨਾਲ ਆਏ ਤੇ ਮੈਂ ਕਿਹਨੂੰ ਆਖੂ ਬਹੂ ਕਿੱਥੇ ਬੈਠੀ ਬਾਹਰ ਮੜਾ ਖੋਲ ਲਓ ਵਿੱਚ ਦੀ ਅਗਲਾ ਵੇਖ ਤਾਂ ਲੈਂਦੇ ਬਹੂ ਆ ਕੰਮ ਲੈ ਦੱਸ ਉਹਨੇ ਤੇ ਨਵੀਂ ਬਹੂ ਆਉਣੀ ਆ ਨੀ ਹਰ ਇੱਕ ਦੇ ਮੱਥੇ ਲਾ ਸਕਦੇ ਪਹਿਲਾਂ ਤੂੰ ਬੈਠੀ ਆ ਵੱਡੀਆਂ ਤੂੰ ਪਹਿਲਾਂ ਤੂੰ ਗੱਲ ਕਰਨੀ ਆ ਹਰ ਇੱਕ ਨਾਲ ਜਿਹੜਾ ਆਊਗਾ ਹੈ ਤੇ ਆ ਹੁਣ ਤੂੰ ਦੇਖ ਲੈ ਉਹੀ ਕੰਮ ਫੇਰ ਚਲਾ ਦੇ ਦੂੰ ਮੇਰੀ ਗੱਲ ਸੁਣੋ ਕੰਮ ਤਾਂ ਨਹੀਂ ਲਾਉਣੀ ਹਜੇ ਨਵੀਂ ਨਵੀਂ ਵੇਹੀ ਆ ਪਰ ਬਾਹਰ ਪਈ ਲੋਕ ਵੇਖਣਾਂ ਤੇ ਸ਼ਗਨ ਮੈਨੂੰ ਤਾਂ ਦੇਣਗੇ ਦੇਣਗੇ ਤੇ ਬਹੂ ਨੂੰ ਹੀ ਬਹੂ ਨੂੰ ਦੇਣਗੇ ਸ਼ਗਨ ਹੁਣ ਮੈਂ ਸ਼ਗਨ ਲੈ ਲਊਗਾ ਲੈ ਉਹਨੂੰ ਤਾਂ ਤੂੰ ਨਾਮਦੰਗ ਕਰ ਹਰੇ 7:00 ਵਜੇ ਆਜੇ ਕਿੱਡੀ ਗੱਲ ਆ ਉਹ ਕੀ ਰੌਲਾ ਪਾ ਛੱਡਿਆ ਤੁਸੀਂ ਬਾਈ ਕੈਨ ਗੱਲ ਇਹਦੇ ਨਾਲ ਯਾਰ ਉਹੀ ਤੇਰੇ ਵਾਲਾ ਕੰਮ ਫੇਕ ਚਲਾਤਾ ਐ ਨਹੀਂ ਉਹ ਮੇਰੀ ਬੋਹ ਵੀ ਤੂੰ ਤਾਂ ਹੀ ਭਜਾਈ ਆ ਮਾਤਾ ਅੱਛਾ ਉਹਦੇ ਨਾਲ ਵੀ ਤੂੰ ਐ ਹੀ ਕਰਦੀ ਹੁੰਦੀ ਸੀ ਤੜਕੇ ਤੜਕੇ ਦੱਸ ਕੇ ਬੂਹਰੀਆਂ ਖੜੀਆਂ ਗਆਂ ਜਿਹੜੀਆਂ ਉਹਨਾਂ ਦਾ ਧਾਰਾ ਘਟਾਉਣਾ ਵੇ ਧਾਰਾਂ ਦਾ ਨਹੀਂ ਤੂੰ ਵੀ ਪਜਾਦਾ ਤੂੰ ਇਹਨੂੰ ਵੀ ਭਜਾਈਂ ਭਾਬੀ ਨਾਲ ਮਾਤਾ ਦੁਆ ਹੀ ਕਰਦੀ ਹੁੰਦੀ ਸੀ ਇੰਨੀ ਚਦਿਆਂ ਉੱਠ ਕੇ ਕਰਨਾ ਕਿ ਤੁਮ ਨੂੰ ਦੱਸਤਾ ਦੇ ਜੇ ਕੋਈ ਸਗਨ ਦੇ ਨਾਲ ਆਊਗਾ ਮੈਂ ਸੁਣੀ ਜਾਣਾ ਤੇ ਉਹ ਦੁਪਹਿਰੇ ਵੀ ਆ ਜੂਗਾ ਅਗਲਾ ਸਵੇਹਾ 7 ਵਜੇ ਆ ਜੂਗੀ ਸਗਨ ਦੇ ਨਾਲ ਨਹੀਂ ਤੇ ਚਾਹ ਨਾਲ ਮਠਾਈ ਹੁੰਦੀ ਹੈ ਉਹ ਆਪਾਂ ਇੱਥੇ ਬੈਠ ਕੇ ਤੂੰ ਖਵਾ ਦੇ ਅਗਲੇ ਨੂੰ ਹੁਣ ਉਹਨਾਂ ਨੇ ਮੱਥੇ ਲਾਣਾ ਹਰ ਇੱਕ ਦੇ ਬਹੂ ਨੂੰ ਜ਼ਰੂਰੀ ਥੋੜੀ ਆ ਪਈ ਹੁਣ ਤੱਕਲਾ ਵੇਖਣ ਦੇ ਬਹੂ ਆਉਂਦਾ ਮੈਨੂੰ ਥੋੜੀ ਵੇਖ ਕੇ ਜਾਊਗਾ ਅਗਲਾ ਕੰਨ ਨਵਾਂ ਵਿਆਹ ਹੋਇਆ ਬਹੂ ਵੇਖ ਕੇ ਅੱਗੇ ਕਿਹੋ ਜੀ ਆ 7:00 ਵਜੇ ਥੋੜੀ ਆਊਗਾ ਕੋਈ 8:00 ਸਵੇਹਾ ਕੀ ਨਹੀਂ ਆਉਣ ਵਾਲਾ ਦਿਖਾ ਮੈਨੂੰ ਕੌਣ ਆਇਆ ਜੇ ਕੋਈ ਆ ਵੀ ਗਿਆ ਉਹ ਤੂੰ ਖੜਕਾ ਲਈ ਤੂੰ ਡੇਲੀ ਸਵੇਹਾ ਹੀ ਖੜਕਾ ਦਿੰਨੀ ਆਂ ਬਾਰ ਪੂਆ ਜਿਹੜਾ ਦੂਜੇ ਵੇਖੀਆਂ ਬੈਠੀ ਐਨਾ ਤਾਂ ਨੇਰਾ ਹੋਇਆ ਪਿਆ ਜੇ ਨੇਰਾ ਤਾਂ ਹੋਇਆ ਪਿਆ ਭਾਈ ਅੱਗੇ ਤਾਂ ਤੇਰੀ ਨਹੀਂ ਕਿਥੇ ਕੰਮ ਲੱਗੀ ਸੀ ਤੇ ਮਣ ਕੇ ਉਸੇ ਟਾਈਮ ਤੂੰ ਉੱਠਣ ਲੱਗ ਗਈ ਕਿ 베ਰੇ ਵਾਲੀ ਵੀ ਤਾਂ ਹੀ ਭੱਜੀ ਆ ਉਹਨੂੰ ਵੀ ਆਈ ਤੰਗ ਪਰੇਸ਼ਾਨ ਕਰਦੀ ਸੀਗੀ ਤੂੰ ਹਜੇ 4 ਦਿਨ ਨਹੀਂ ਹੋਏ ਉਹਦੇ ਵਿਆਹ ਨੂੰ ਤੜਕੇ 7 ਵਜੇ ਬਾਰ ਬੰਨਣ ਲੱਗ ਪੈਣੀ ਆ ਹੁਣ ਮਾਸੀ ਅਰਗੀਆਂ ਬੈਠੀਆਂ ਉਹਨਾਂ ਕੋਲ ਬਹਿ ਜਾ ਗੁਰੂ ਕੋ ਜਿਹੜਾ ਉਹਨਾਂ ਨਾਲ ਬਾਅਦ ਵਿੱਚ 11 12 ਵਜਣਗੇ ਉਦੋਂ ਅਸੀਂ ਬੈਠ ਜਾਾਂਗੇ 10 ਮਿੰਟ ਅਗਲੇ ਨਾਲ ਗੱਲਾਂ ਕਰ ਲਾਂਗੇ ਆ ਹੀ ਹੁੰਦਾ ਨਾ ਤੜਕੇ 7 ਵਜੇ ਮੈਂ ਕਿਵੇਂ ਉਹਨੂੰ ਠਾਕੇ ਸੁਜਾਕੇ ਬਾਦ ਆਇਥੀ ਉਹ ਕੀ ਸੋਚੂਗੀ ਉਹਨੇ ਤਾਂ ਕੀ ਸੋਚਣਾ ਤੂੰ ਤਾਂ ਦੁਹਾਂ ਭਰਾਵਾਂ ਨੇ ਰਹੀ ਇਹੋ ਜੀ ਕਰ ਲਈ ਹੈ ਬੁਢੀ ਤਾਂ ਤੁਸੀਂ ਕਮਲੀ ਬਣਾਤਾ ਹੁਣ ਮਿੰਟ ਵੇਚਦੀ ਕਮਲੀ ਕਿਉਂ ਬਣਾਦਾ ਮਾਂ ਮੇਰ ਕੇ ਜੇ ਉਹ ਵੀ ਭੱਜ ਗਈ ਕੀ ਕਰ ਲੈਂਗੇ ਦੱਸ ਲਾ ਭਾਈ ਨੂੰ ਦਿਖਾएंगे ਲੋਕਾਂ ਲੋਕ ਕਹਣਗੇ ਉਹਦੀ ਵੀ ਭੱਜ ਗਈ ਦੀ ਵੀ ਭੱਜ ਗਈ ਹੋ ਸਕਦਾ ਇਹਨਾਂ ਚ ਕੋਈ ਕਾਨ ਹੋਊਗੀ ਕੀ ਪਤਾ ਅਗਲੇ ਨੂੰ ਕੀ ਪਤਾ ਵੀ ਸਾਰਾ ਹੁੰਦਾ ਤੇਰੇ ਪੈਰੋਂ ਵੀ ਤੂੰ ਹੀ ਟਿਕ ਨਹੀਂ ਦਿੰਦੀ ਲ ਮੈਨੂੰ ਮਾੜੀ ਕਹਿੰਦੇ ਆ ਭਾਈ ਰੱਖੋ ਅੰਦਰ ਸੁੱ ਜਾ ਕੇ ਮਾੜੀ ਕਹਿਣ ਦੀ ਗੱਲ ਨਹੀਂ ਕਹਿੰਦੇ ਅਸੀਂ ਤੂੰ ਸੋਦਰ ਮਾੜਾ ਮੋਟਾ ਕੀ ਨਹੀਂ ਇਸਦੇ ਹਾਂ ਦੱਸ ਕੀ ਕਰਨਾਗਾ ਮਾਤਾ ਹੁਣ ਦੁੱਦੂ ਤੇਰੀ ਗਲਤੀ ਹੈ ਸਾਰੀ ਦੁਆ ਕੱਲ ਨੂੰ ਨਾ ਹੋਣਾ ਹੈ ਗਰੀ ਰੋਜ ਜੀ ਤੂੰ ਸਾਡਾ ਲਹੂ ਪੀ ਜਾਣੀ ਆ ਮੈਂ ਨਹੀਂ ਬਾਜ਼ ਮਾਰਦੀ ਮੇਰੇ ਮੈਨੂੰ ਕਹਿੰਦਾ 12 ਵਜੇ ਛੱਡ ਕੇ 2 ਵਜੇ ਉੱਠ ਖੜਿਆ ਕਰੋ ਪਾਏ ਰਹੋ ਪੈਣੀ ਜਾਣਦੇ ਹੁਣ ਸ਼ਰਮ ਮੰ ਮਾਂ ਮੇਰੀਏ ਕਹੋ ਉਹ ਤਾਂ ਮੈਨੂੰ ਕਹਿੰਦੇ ਸ਼ਰਮ ਮੰ ਬੁੱਢੀ ਹੋ ਗਈ ਇਸ ਘਰੇ ਕੰਮ ਕਰਦੀ ਧੰਦੇ ਕਰਦੀ ਹੈ ਤੇ ਹੁਣ ਮੈਨੂੰ ਕਹਿੰਦੇ ਸ਼ਰਮ ਮੰ ਉਹਨਾਂ ਨੂੰ ਪਾਈ ਰੱਖਿਆ ਕਰੋ ਕੌਣ ਵਾਸਤੇ ਲੈਂਦੀਆਂ ਬਾਸਾਦਨ ਕੋਈ ਬੰਦਾ ਭੈਣ ਭਰਾ ਆਏਂਦਾ ਕੋਈ ਮੂੰਹ ਮੱਥੇ ਲੱਗਦਾ ਕੋਈ ਕੀ ਮੂੰਹ ਮੱਥੇ ਲੱਗਦਾ ਉਹਨੂੰ ਵੀ ਆ ਹੀ ਕੁੱਤੇ ਲਾਉਂਦੀ ਸੀਗੀ ਤੂੰ ਲਾਉਂਦੀ ਸੀ ਕੁੱਤੇ ਹੁਣ ਮੈਂ ਕੁੱਤੇ ਲਾਉਣ ਲੱਗ ਗਈ ਜੇ ਕਾਇਦੇ ਨੀ ਮਾੜ ਮਟਾ ਭਾਈ ਕੋਈ ਕੰਮ ਕਰ ਲੋ ਤਾਂ ਮੈਂ ਕੁੱਤੇ ਨੀ ਨਹੀਂ ਮਤਲਬ ਕੀ ਐਡੀਸ ਦਿਆਂ 7 ਵਜੇ ਬਾਹਰ ਭੰਨਣ ਦਾ ਤੂੰ ਜਵਾਕਾਂ ਨੂੰ ਸੌਣ ਵੀ ਨਹੀਂ ਦੇਂਦੀ ਤੂੰ ਜਿਉਣਾ ਤੇ ਹੁਣ ਪੇਖੀ ਫੋਨ ਕਰਤਾ ਵੀ ਤੇ ਮੇਰੇ ਤਰਕੇ 7 ਵਜੇ ਮਗਰ ਪੈ ਗਈ ਆ ਹਜੇ ਨਵੀਂ ਨਵੀਂ ਆ ਉਹਨੂੰ ਆਪਣੇ ਪਰਿਵਾਰ ਦਾ ਮਾਹੌਲ ਦਾ ਕੀ ਪਤਾ ਤੇ ਉਹ ਹੁਣੇ ਤੁਸੀਂ ਉਹਨੂੰ ਨਕਸ਼ਣ ਪਾ ਦਿੱਤੀ ਹਜੇ ਤਾਂ ਉਹ ਘੁਲੀ ਮਿਲੀ ਵੀ ਨਹੀਂ ਵਿੱਚ ਹਾਂ ਉਹਨੂੰ ਕੀ ਪਤਾ ਕੌਣ ਚਾਚਾ ਕੌਣ ਤਾਇਆ ਉਹਨਾਂ ਦਾ ਸਾਰੇ ਤੋਂ ਸ਼ੁਰੂ ਸ਼ੁਰੂਆਤ ਹੀ ਉਹਦੀ ਤੂੰ 7 ਵਜੇ ਦਿਨ ਦੀ ਐ ਕਰ ਦਿੰਨੀ ਆ ਬਾਰਾ ਇਨੇ ਨੇ ਜੋੜਨਾ ਭੰ ਰਹੀ ਆ ਤੂੰ ਤੇ ਬਾਹਰ ਨਾ ਭੰਨਾ ਹੋਰ ਮੈਂ ਹੁਣ ਕੀ ਆਖਾਂ ਵਾਏ ਕਰਾਉਣਾ ਚੱਲ ਤੂੰ ਮੈਂ ਦੱਸ ਹੁਣ 7 ਵਜੇ ਕੀ ਕਰਾਉਣਾ ਹੁਣ ਤੂੰ ਤੇ ਮੈਂ ਉਹ ਕੰਮ ਨਹੀਂ ਕਰਾਉਣਾ ਮੈਂ ਇਹ ਨਹੀਂ ਕਿ ਨਹੀਂ ਉੱਠ ਕੇ ਕੰਮ ਕਰਣਾ ਮੀ ਵੀ ਆਈ ਹਾਂ ਮੈਂ ਵੀ ਕਹਿੰਦੀ ਹਾਂ ਚੱਲ ਪਈ ਹੈ ਬੈਠਣ ਉੱਠਣ ਦਾ ਟਾਈਮ ਹੈ ਪਰ ਨਾ ਧੋ ਕੇ ਉਹ ਲੈ ਬਾਹਰ ਨਿਕਲ ਕੇ ਬਹਿ ਜਾ ਕੋਈ ਭੰਗ ਭਰਾ ਹੁੰਦਾ ਮੂੰਹ ਮੱਥੇ ਲਾਦਾ ਕੁਸਾ ਕਰਨ ਦਿੰਦਾ ਹੈ 7 ਵਜੇ ਤਾਂ ਬੀਬੀ ਕੋਈ ਵੀ ਨਹੀਂ ਆਉਂਦਾ ਅਗਲਾ ਫੇਰ ਵੀ ਅਗਲੇ ਵੀ ਵੇਲੇ ਨਹੀਂ ਹੁੰਦੇ ਕੋਈ ਹਜੇ ਚਾਹ ਵੀ ਨਹੀਂ ਪੀਤੀ ਹਾਂ ਹਜੇ ਚਾਹ ਨਹੀਂ ਪੀਤੀ ਹੁਣੀ ਉੱਥੇ ਬੰਠਾਣ ਕੇ ਬਿਠ ਦੁੱਧ ਦੇ ਬੱਤੀਆਂ ਨਹੀਂ ਜਾਈਦੀਆਂ ਕਿਉਂਕਿ ਇਹਦੇ ਨਵੀਂ ਨਵੀਂ ਤਾਂ ਆਈ ਆ ਉਹੀ ਤਾਂ ਗੱਲ ਆ ਮੇਰੇ ਵਾਲੀ ਨਾਲ ਵੀ ਆ ਕੁੱਤੇ ਖਾਣੀ ਕੀਤੀ ਸੀ ਦਿਨ ਤਾਂ ਹੀ ਤੋ ਭੱਜ ਗਈ ਹਾਂ ਪਾਣੀ ਪਤਾ ਨਹੀਂ ਕੌਣ ਫੜਾ ਗਿਆ ਉਹ ਵੀ ਸਾਨੂੰ ਤਾਂ ਠੰਡਾ ਫੜਾ ਗਿਆ ਉਹਨੇ ਮੈਨੂੰ ਪਾਣੀ ਫੜਾਇਆ ਤੇ ਮੈਂ ਜੇ ਦੇਖਿਆ ਮੈਨੂੰ ਕੀ ਅੱਖਾਂ ਵੀ ਠੰਡਾ ਫੜਾ ਗਏ ਤੇ ਮੇਰੀ ਗੱਲ ਹੁਣ ਮੈਂ ਕੁੱਤੇ ਲਾਉਣੀ ਆ ਆਂ ਤਾਂ ਤੂੰ ਚ ਮਲਾਈ ਸੀ ਆਂ ਤਾਂ ਸਿਰ ਤੇ ਤੂੰ ਭਾਈ ਸੀ ਕਿ ਹੁਣ ਇਹ ਭਾਲੂਗਾ ਮੈਂ ਤਾਂ ਤੁਸੀਂ ਸਿਰ ਤੇ ਬਹਿ ਗਏ ਸਾਰਾ ਟੱਬਰ ਆ ਕੇ ਬਹਿ ਕੇ ਤੇਰੇ ਆਲਾ ਸਮਾਂ ਹੋਰ ਸੀਮਾ ਮਿਰਗੇ ਅੱਜ 8 ਵਜੇ ਉੱਠ ਕੇ ਕੰਮ-ਧੰਦਾ ਕਰਕੇ ਕੀ ਕਰਦਾਂ ਸੀ 9 ਵਜੇ ਫੇਰ ਪੈ ਜਾਂਦਾਂ ਸੀ ਅਲੀਣਾ ਲੈ ਕੇ ਸਾਰਾ ਦੁਪਹਿਰਾ ਤੁਸੀਂ ਸੌਂਗੇ ਕੱਢਦੀਆਂ ਸੀ ਤੇ ਅੱਜ ਕੱਲ੍ਹ ਵਾਲੀਆਂ ਹੁਣ ਹੁਣ ਫੋਨ ਵੀ ਕਰਦੀਊਗੀ ਕਿ ਆਪਦੇ ਪੇਖੀਗੀ ਅਗਲੀ ਨਾ ਕਰੂਗੀ ਹਾਂ ਜਿਉ ਆਕੇ ਮਗਰ ਆਕੇ ਫੇਰ ਹਰੇ ਦਿਖਾੜਾ ਬੰਨਿਆ ਹੈ ਨਹੀਂ ਚੱਜ ਨਾਲ ਖੇਡ ਦੇਂਗੀ ਤੂੰ ਮੇਰਾ ਭਾਈ ਖੇੜਾ ਛੱਡੋ ਤੇ ਆਦੀਆਂ ਤੀਵੀਆਂ ਸੰਭੋ ਮਾਂ ਤੋਂ ਕੀ ਲੈਣਾ ਤੀਵੀਆਂ ਲੈ ਹੁਣ ਤੀਵੀਆਂ ਸੰਭੋ ਆਗੇ ਹੁਣ ਕਿਤੇ ਮਤ ਦੀ ਗੱਲ ਨਾ ਦੇ ਉਹ ਕੋਈ ਇਹਨਾਂ ਨੂੰ ਹਾਂ ਸਾਰੇ ਬੰਦੇ ਹੱਡ ਰਹਿ ਕੇ ਕਤਨ ਦਾ ਕਰਦੇ ਆਂਦੇ ਕਿਤੇ ਤੇਰੇ ਪਿਓ ਦੀਆਂ ਚਾਲਣੀਆਂ ਕਿਤੇ ਸੱਸਾਂ ਦੀਆਂ ਚਾਲਣੀਆਂ ਕਿਤੇ ਹੁਣ ਪੁੱਤਾਂ ਦੀ ਵਾਰੀ ਆ ਗਈ ਬਾਕੀ ਨੂੰ ਭੁੱਲ ਗਏ ਬਾਪੂ ਨੂੰ ਘਰ ਪਰ ਨਹੀਂ ਪੈਣਾ ਨਹੀਂ ਤੇਰੇ ਵਾਲੇ ਵੀ ਭਜਾ ਦੂਗੀ ਮਾ ਬਾਪੂ ਨੂੰ ਲਾ ਕਰਦਾ ਫੋਨ ਉਹ ਗਿਆ ਵਿਆਗਾ ਦੋ ਦਿਨਾਂ ਦਾ ਉਹ ਵੀ ਨਹੀਂ ਆਇਆਗਾ ਉਹਨੂੰ ਕਰਕੇ ਫੋਨ ਤੇ ਨਾ ਕਰਦੇ ਆ ਬਹਿ ਕੇ ਗੱਲ ਕਰਦੇ ਆ ਨਹੀਂ ਇਹ ਨਹੀਂ ਨਹੀਂ ਕਰ ਵਸਣ ਦੇਣਾ ਤੇਰਾ ਵੀ ਹੁਣ ਕਿ ਇਹਨੂੰ ਖਿੱਚ ਤੇ ਨਹੀਂ ਬਈ ਇਹਨੇ ਪਹਿਲਾਂ ਵਾਲੀ ਭਾਬੀ ਦਾ ਹੁਣ ਕੀ ਕਸੂਰ ਸੀ ਉਹਦੇ ਪੇਕੇ ਉਹਨੂੰ ਲੈ ਗਏ ਤੰਗ ਹੋਏ ਮੈਂ ਤਾਂ ਆਪ ਉਹਨਾਂ ਨੂੰ ਫੋਨ ਕਰ ਕਰਕੇ ਥੱਕ ਗਿਆ ਹਾਂ ਉਹਦੇ ਨਹੀਂ ਅਗਲੇ ਕਹਿੰਦੇ ਤੇਰੀ ਭੈ ਮਾਂ ਬਹੁਤ ਤੰਗ ਕਰਦੀ ਆ ਨਾਲੇ ਉਹਦੇ ਭਾਈ ਇੰਨਾ ਆਪਣ ਬੁਰਾ ਬੋਲ ਕੇ ਗਏ ਆ ਨਾਲੇ ਮੈਨੂੰ ਕਹਿੰਦੇ ਆ ਵੀ ਤੂੰ ਕਹਿੰਦੇ ਕਹਿੰਦਾ ਨਹੀਂ ਆਉਦੀ ਮਾਂ ਨੂੰ ਕੋਸ ਮੈਂ ਤਾਂ ਦੋਨੇ ਪਾਸੇ ਫਸਿਆ ਇਹਨੂੰ ਕਹਿੰਦਾ ਤਾਂ ਵੀ ਮਰਦਾ ਉਹਨੂੰ ਕਹਿੰਦਾ ਤਾਂ ਵੀ ਮਰ ਦੋ ਤਾਂ ਵਿਚਾਰੀ ਦਾ ਕਸੂਰ ਹੀ ਹੈ ਨਹੀਂ ਕੋਈ ਹੁਣ ਉਹਦੇ ਸਾਹਮਣੇ ਅਗਲੀ ਦੇ ਮਨ ਚ ਕੀ ਜਊ ਨਾਲੇ ਹੁਣ ਉਹਦੇ ਮਨ ਚ ਕੀ ਜਾਊਗਾ ਸਹੀ ਗੱਲ ਬਾਰ ਬੰਦੀ ਜਦੋਂ ਹੁਣ ਬੰਦਾ ਝੂਠ ਵੀ ਕੀ ਬੋਲੇ ਵੀ ਭਈ ਕੋਈ ਬਰਨਾ ਵੀ ਕੀ ਲਾਵਾਂ ਇਹਦੇ ਸਮੁਰਿਆ ਕੇ ਖੜ ਗਈ ਵੀ ਬਾਰ ਬੰਨਣ ਲੱਗ ਗਈ ਕਾਲ ਕੋਈ ਗੱਲ ਨਹੀਂ ਤੂੰ ਪੈ ਜਾ ਕੇ ਯਾਰ ਸਾਂ ਟਾਈਮ ਬਹੁਤ ਪਿਆਦਾ ਤੇ ਤੂੰ ਬਾਪੂ ਨੂੰ ਫੋਨ ਕਰ ਬਾਈ ਕੋਈ ਨਹੀਂ ਦੁਪਹਿਰੇ ਕਰਦੇ ਆ ਗੱਲ ਸੌਣਾ ਫੇਮ ਘੰਟਾ ਜਾ ਅ ਕੱਲੇ ਟੈਂਗਰੇ ਦਾ ਵਿਆਹ ਕੀਤਾ ਤੇ ਅੱਜ ਹੀ ਮੈਨੂੰ ਕੁੱਤੀ ਬਣਾਤਾ ਹੈ ਸਾਰੇ ਟੱਬਰ ਨੇ ਰਲ ਕੇ ਹੀ ਕੰਬਲੀ ਕਰਤਾ ਅੱਜ ਹੀ ਕੀ ਹੋ ਗਿਆ ਤੈਨੂੰ ਭਗਵਾਨ ਨੇ ਹੁਣ ਆ ਕੀ ਆ ਜਿਹੜੇ ਤੇਰੇ ਸਿਰ ਤੇ ਚੜਾਏ ਹੋਏ ਆ ਕੀ ਗੱਲ ਹੋ ਗਈ ਉਹ ਮੁੰਡਾ ਵੀ ਮੈਨੂੰ ਖਿੱਚ ਕੇ ਜੇ ਬੋਲਿਆ ਮੈਂ ਖੇਤ ਪੱਠੇ ਵੱਢੀ ਜਾਂਦਾ ਸੀ ਪਛਲਾ ਆਪ ਦੇ ਲਾੜ ਲਿਆ ਨੂੰ ਮੈਨੂੰ ਨਹੀਂ ਪਤਾ ਮੈਨੂੰ ਆਏ ਸੀ ਮੈਂ ਤੜਕੇ ਤੜਕੇ ਸਦੇ ਸਦੇ ਆ ਲਿਆ ਵਾ ਮਗਰੋਂ ਗਰਮੀ ਹੋ ਜਾਂਦੀ ਜਿਆਦੇ ਦੁਪਹਿਰਾ ਕੱਢ ਜਾਂਦਾ ਕੀ ਗੱਲ ਹੋ ਗਈ ਤੂੰ ਹੁਣ ਕੀ ਐ ਮੈਂ ਮੜੇ ਬਾਰ ਖੜਕਾਤਾ ਮੈਂ ਕਿ 7 ਵਜੇ ਪਏ ਐ ਉੱਠ ਖੜਨਾ ਭਾਈ ਕੋਈ ਆ ਜਾਂਦਾ ਕਰੇ ਪਰ ਨੂੰ ਕੀ ਲੋੜ ਆ ਬਾਰ ਖੜਕਾਉਂਦੀ ਮੇਰੀ ਗੱਲ ਸੁਣ ਮੈਨੂੰ ਨਹੀਂ ਪਤਾ ਮੈਂ ਤਾਂ ਦੋਨੇ ਜਾਨੇ ਰਲ ਕੇ ਨੇ ਸੁਵੀ ਕੁੱਤੀ ਵਾਂਗੂ ਪੈ ਗਏ ਕੀ ਗੱਲ ਹੋ ਗਈ ਮੈਂ ਤਾਂ ਸਵੇਰੇ ਸਵੇਰੇ ਇਹਨੇ ਜੀਣਾ ਦੁਪਰ ਕਰਤਾ ਮੈਂ ਤਾਂ ਇੰਜ ਕਰੇ ਘਰੋਂ ਭੱਜ ਜਾ ਉਹ ਮੈਂ ਕਰਦਾ ਗੱਲ ਕਰਮਜੀਤ ਪੁੱਤ ਹਾਂ ਬੱਤਾ ਆ ਗਿਆ ਬਾਪੂ ਹਾਂ ਬੱਤਾ ਕੀ ਗੱਲ ਆ ਤੂੰ ਐਵੇਂ ਮੈਨੂੰ ਖੜਕੇ ਜੀ ਬੋਲਦਾ ਕਿ ਚੱਕਰ ਤਰੀਕੇ ਕੀ ਬਾਪੂ ਯਾਰ ਹਾਂ ਜੀਣਾ ਹਰਾਮ ਕਰ ਛੱਡਿਆ ਇਹਨੇ ਜਿਵੇਂ ਮੇਰੀ ਘਰ ਵਾਲੀ ਭਜਾਦੀ ਪਹਿਲਾਂ ਓਵੇਂ ਹੀ ਹੁਣ ਉਹਦੇ ਨਾਲ ਕਰੀ ਜਾਂਦੀ ਆ ਤੜਕੇ 7 ਵਜੇ ਬਾਹਰ ਭੰਨਣ ਲੱਗ ਗਈ ਉਹਨਾਂ ਦਾ ਇਹਨੂੰ ਮੈਂ ਨਾ ਜਿੱਦਿਆ ਆਪਾਂ ਵਿਆਹ ਕੀ ਲਏ ਆ ਪਹਿਲਾਂ ਹੀ ਕਹਤਾ ਸੀ ਵੀ ਆਪ ਦਾ ਬੰਦੇ ਵਾਂਗੂ ਚੱਲੀ ਤੇ ਨੂਣਾ ਬਣਾ ਕੇ ਰੱਖੀ ਕੀ ਗੱਲ ਹੋ ਗਈ ਅੱਜ? ਅਰੇ 4 ਦਿਨ ਹੋ ਗਏ ਵਿਆਹ ਹੋਏ ਨੂੰ। 7 ਵਜੇ ਉਹਨਾਂ ਦਾ ਜ਼ੋਰ-ਜ਼ੋਰ ਤੇ ਬਾਹਰ ਪੰਨਣ ਲੱਗਿਓ ਉੱਠੋ ਉੱਠੋ ਉੱਠੋ। ਵੀ ਆਪਣੇ ਤੈਨੂੰ ਵੀ ਕਿੜਾ-ਕਿੜਾ ਮੱਝਾਂ ਬਾਲੀਆਂ ਹੈਂਗਾਂਗਾ। ਵੀ ਉਹਨੇ ਪੱਠੇ ਪਾਉਣੇ ਉੱਠ ਕੇ ਡਿੱਸਦੇ ਆ। ਮੈਂ ਕਿਹਾ ਕੰਮ ਆ ਤੂੰ ਤੜਕੇ 7 ਵਜੇ ਕਹਿ ਦਿੰਦੀ ਹਾਂ ਉੱਠ ਖੜੋ। ਤੇ ਆਪਾਂ ਉਹਦੇ ਕਿਉਂ 5 ਵਜੇ ਹੀ ਉੱਠ ਖੜਦੇ ਸੀ ਸਾਰਾ ਟੱਬਰ। ਓਏ ਓਦੋਂ ਮਜਬੂਰੀਆਂ ਸੀ। ਤੂੰ ਕੰਵਲ ਗਿਆ ਅੱਜ ਹੁਣ ਜਵਾਨਾ ਬਦਲ ਗਿਆ। ਓਦੋਂ ਤਾਂ ਨਾ ਬਲਦਾਂਣਾ ਕਰਨੀ ਹੁੰਦੀ ਸੀ ਵਾਈ। ਬੁੜਿਆਂ ਰਕੇ 3 ਵਜੇ ਠਾ ਕੇ 2 ਵਜੇ ਜੜਾ ਦਿੰਦੇ ਸੀ ਸਾਰੀ ਰਾਤ ਅੱਧੀ ਰਾਤ ਕਰਲਾਈ ਰੱਖਦੇ ਤੜਕੇ 11 ਵਜੇ ਤਾਈਂ ਉਦੋਂ ਮਗਰੋਂ ਕਹਿੰਦੇ ਸੀ ਪੈ ਜਾਓ ਜਦੋਂ ਕੰਮ ਦਾ ਟਾਈਮ ਹੁੰਦਾ ਸੀ ਉਦੋਂ ਸੌ ਜਾਂਦੇ ਸੀ ਜਦੋਂ ਸੌਣ ਦਾ ਟਾਈਮ ਹੁੰਦਾ ਸੀ ਉਦੋਂ ਕੰਮ ਲਾ ਲੈਂਦੇ ਸੀ ਅਕਲੋਕਲ ਹੈ ਨਹੀਂ ਸੀ ਉਹਨਾਂ ਬੁੜਿਆਂ ਨੂੰ ਉਹੀ ਤਾਂ ਮੈਂ ਉਹਨੂੰ ਕਹਿੰਦੇ ਨੇ ਵੇਡੀ ਸਿੱਧਿਆ ਠਾ ਕੇ ਕੀ ਇਹਨਾਂ ਨੇ ਕਿ ਵੀ ਉਦੋਂ ਬਾਅਦ ਸੁਦੇਹਾਂ ਉੱਠ ਕੇ 11 ਵਜੇ ਨੂੰ ਫੇਰ ਸੌਂਜੋ। ਕਿ ਬੰਦਾ ਇੱਕੀ ਵਾਰੀ ਨੀਂਦ ਪੂਰੀ ਕਰਕੇ ਉੱਠ ਖੜੇ ਬਾਅਦ ਚ ਨਾ ਸੌਵੇਂ। 11 ਵਜੇ ਤਾਂ ਹੁਣ ਤੁਸੀਂ ਪੈਣੀਆਂ। ਘੱਟੋ ਘੱਟ ਕੰਮ ਆਪਣਾ 10-11 ਵਜੇ ਨਿਭੜਦਾ ਰਾਤ ਨੂੰ। ਤੇ ਤੜਕੇ ਸੁਦੇਹਾਂ 4 ਵਜੇ ਉੱਠ ਕੇ ਕੀ ਕਰਨਾ ਹੁੰਦਾ? ਤੂੰ ਉੱਠ ਖੜਿਆ ਕਰ, ਪਾਠ ਕਰ ਲਿਆ ਕਰ। ਮੈਂ ਉੱਠ ਖੜਦਾ ਜਿਹੜੇ ਟਾਈਮ ਮੈਂ ਜਿਹੜੇ ਟਾਈਮ ਜਵਾਕ ਉੱਠਦੇ ਉਸ ਟਾਈਮ ਉੱਠ ਰਹਿੰਦਿਆਂ ਕਰਨ ਨੂੰ ਐਵੇਂ ਠੱਠ ਨਾ ਕਰਿਆ ਕਰ। ਜੋ ਕੱਲ ਨੂੰ ਭੱਜ ਗਈ ਹੈ ਜੇ ਨਵੀਂ ਨਵੀਂ ਆਈ ਹੈ ਕੀ ਦੱਸੂ ਗਿਆ ਉਹਦੇ ਪੇਕੇ ਇਹ ਮੈਂ ਤੁਹਾਨੂੰ ਦੱਸਦਾ ਚੜ ਕੇ ਚਾ 9 ਵਜੇ ਤਾਂ ਹੱਢਦੀ ਉੱਠ ਤੇ 11 ਵਜੇ ਇਹ ਲੋਈ ਲੈ ਕੇ ਪਈ ਹੁੰਦੀ ਹੈ ਧੁੱਪੇ ਦੁਪਹਿਰੇ ਤੂੰ ਸੁੱਤੀ ਪਈ ਹੁੰਨੀ ਆ ਤੇ ਤੜਕੇ ਨੀਂਦ ਉਸ ਵੇਲੇ ਹੀ ਪੂਰੀ ਕਰ ਲਿਆ ਕਰ ਬੰਦਾ ਸਾਰੀ ਦਿਹਾੜੀ ਕੰਮ ਦਾ ਕਰੀ ਜਾਵੇ ਆਹੋ ਤੂੰ ਵੀ ਰਲ ਕੇ ਨਾ ਤੂੰ ਵੀ ਮੈਨੂੰ ਹੁਣ ਹਾ ਕੁਝ ਕਹਿਣ ਲੱਗ ਗਿਆ ਮੈਂਨੇ ਸਾਰੀ ਉਬਰ ਤਾਂ ਦਾ ਕੱਢ ਲਈ ਤੇ ਹੁਣ ਉਹਦੇ ਤਾਂ ਤੂੰ ਮੈਨੂੰ ਕਿਹਾ ਨਾ ਵੀ ਤੂੰ ਤੜਕੇ 9 ਵਜੇ 4 ਵਜੇ ਕਿਉਂ ਉੱਠ ਕੱਢਦੇ ਤੇ ਹੁਣ ਤੂੰ ਵੀ ਤਿੰਨ ਚਾਰ ਪਰਖਣ ਲੱਗ ਗਿਆ ਜਦ ਬੁੱਢੇ ਹੱਡ ਹੋ ਗਏ ਸਾਦਨ ਧੰਦਾ ਕਰਦਿਆਂ ਦੇ ਉਹ ਤੁਸੀਂ ਮਾਂ ਮੇਰੀਏ ਉਦੋਂ ਸਮਾਂ ਹੋਰ ਸੀ ਅੱਜ ਸਮਾਂ ਪੂਰਾ ਹੁਣ ਪਾਈ ਆਪੇ ਹੀ ਸਮਾਂ ਹੋਰ ਆ ਤੁਹਾਨੂੰ ਪਾਲ ਕੇ ਪਲੋਸ ਕੇ ਡੱਡ ਕਰ ਲਿਆ ਵਿਆਹ ਤੇ ਤੇ ਅੱਜ ਆਪੇ ਹੀ ਸਮਾਂ ਬਦਲ ਗਿਆ ਮੇਰੇ ਵੀਰਾਂ ਅੱਜ ਕੱਲ ਦੇ ਕੁੜੀਆਂ ਮਿਲਦੀਆਂ ਨਹੀਂ ਹੁਣ ਤਾਂ ਕੁੜੀਆਂ ਵੀ ਆਪਣੇ ਜ਼ਿੰਮੇਵਾਰਾਂ ਨੂੰ ਪਾਲਣੀਆਂ ਔਖੀਆਂ ਹੋਈਆਂ ਪਈਆਂ ਤੇ ਜੇ ਇਹਨੂੰ ਵਾਸ ਲੈਣ ਦੇ ਉਹਦੀ ਵੀ ਭਜਾਤੀ ਤੂੰ ਤੇ ਇਹਦੀ ਵੀ ਭਜਾਈਂਗੀ ਅੰਦਰ ਜਾ ਲਗਾਈਆਂ ਜਦੋਂ ਸੱਤ ਸੈਣੀ ਤੱਕ ਕਰਤੀ ਆ ਉਹ ਲੈ ਦੇਂਦੇ ਆ ਮੜੇ ਹੌਲੀ ਬੋਲੋ ਕੁੜੀ ਨੂੰ ਨਾ ਪਤਾ ਲੱਗੇ ਜੀ ਵਿਚਾਰੀ ਨੂੰ ਪਉ ਨੂੰ ਪਤਾ ਤਾਂ ਲੱਗ ਹੀ ਗਿਆ ਹੁਣ ਬਾਪੂ ਜੀ ਤੋਂ ਵੀ ਐਡਾ ਜਲੂਸ ਕੱਢਤਾ ਨੇ ਤੜਕੋ ਤੜਕੀ 7 ਵਜੇ ਮੈਂ ਤੈਨੂੰ ਦੱਸਦਾ ਜੇ ਅੱਗੇ ਤੋਂ ਤੂੰ ਕੋਈ ਕਰਤੂਤ ਕਰੀ ਨਾ ਇਹੋ ਜੀ ਤੇ ਮੈਂ ਤੈਨੂੰ ਛਤਰਾਣਾ ਕੁੱਟੂਗਾ ਐ ਕਿਵੇਂ ਕੁੱਟੇਗਾ ਗਾੜੀ ਨਾਲ ਬਟਾਲੀ ਮੈਥੋਂ ਬਾਹਰ ਮੱਛਰ ਆਵਾ ਹੁਣ ਇਹਨਾਂ ਨਾਲ ਕਿਹ ਵੀ ਉੱਤਾਂ ਦੀ ਸੱਤੇ ਚੜਦਾ ਜਾਂਦਾ ਬਾਹਰ ਵੇਖ ਲਾ ਤੈਨੂੰ ਵੀ ਕਿਵੇਂ ਬੋਲਦੀ ਆ ਇਹ ਤਾਂ ਪਹਿਲਾਂ ਤੋਂ ਹੀ ਬੋਲਦੀ ਆ ਮੈਨੂੰ ਅੱਜ ਦੀ ਥੋੜੀ ਬੋਲਦੀ ਆ ਸਕਿਆ ਜੀ ਅੱਜ ਵੀ ਮਤਰਾ ਕੀ ਹਾਲਾ ਇਹ ਸ਼ਾਇਦ ਘਰ ਘਰ ਦੀ ਕਹਾਣੀ ਆ ਵੀ ਪੁਰਾਣੇ ਸਮੇਂ ਦੀਆਂ ਜਿਹੜੀਆਂ ਸੱਸਾਂ ਹੁੰਦੀਆਂ ਤੇ ਉਹ ਕਹਿੰਦੀਆਂ ਵੀ ਜਿਵੇਂ ਅਸੀਂ 4 ਵਜੇ ਉੱਠਦੀਆਂ ਸੀ ਹਨਾ ਐਨਾ ਕੰਮ ਕਰਦੀਆਂ ਸੀ ਪਸੂ ਢਾਂਡੇ ਸਾਂਭਦੀਆਂ ਸੀ ਤੇ ਉਵੇਂ ਹੀ ਸਾਡੀਆਂ ਨੂਹਾਂ ਕਰਨ ਪਰ ਸਮਾਂ ਜਿਵੇਂ ਬਦਲ ਜਾਂਦਾ ਹੁਣ ਕੋਸ਼ ਕੰਮ ਆ ਜਿਵੇਂ ਮਸ਼ੀਨਾਂ ਕਰਦੀਆਂ ਜਿਵੇਂ ਆਪਾਂ ਕੱਪੜੇ ਮਸ਼ੀਨ 'ਚ ਧੋਣੇ ਆ ਹਨਾ ਤਾਂ ਉਹਨੇ ਕੰਮ ਨਹੀਂ ਹੈਗੇ ਘਰਾਂ ਦੇ ਵਿੱਚ ਇਜੇ ਮਤਲਬ ਪਹਿਲਾਂ ਆਪਾਂ ਉੱਠੀਏ ਹਨਾ 4 ਵਜੇ ਤੇ 8 ਵਜੇ ਤੱਕ ਦੋ ਦੋ ਕੰਮ ਨਿਵੇੜ ਲਈਏ ਤੇ ਫਿਰ ਸੌਂ ਜਾਈਏ ਉਹਦਾ ਕੀ ਫਾਇਦਾ ਇਹਦਾ ਬਸ ਇੱਕ ਹੀ ਸੋਲੂਸ਼ਨ ਆ ਵੀ ਆਪਦਾ ਇੱਕ ਵਾਰੀ ਨੀਂਦ ਪੂਰੀ ਕਰਕੇ ਬੰਦਾ ਉੱਠੇ ਹਨਾ ਕਿਉਂਕਿ ਜਦੋਂ ਕੰਮ ਹੀ ਨੋਹਾਂ ਨੇ ਕਰਨਾ ਉਹਨਾਂ ਨੇ ਆਪਣੇ ਬੱਚੇ ਸਕੂਲ ਤੋਰਨੇ ਸਾਰੀ ਜ਼ਿੰਮੇਵਾਰੀ ਉਹਨਾਂ ਦੀ ਆ ਬੇਸ਼ੱਕ ਉਹ 7 ਵਜੇ ਉੱਠਣ ਬੇਸ਼ੱਕ ਉਹ 4 ਵਜੇ ਉੱਠਣ ਤੇ ਸੱਸਾਂ ਇਨੀ ਟੈਨਸ਼ਨ ਨਾ ਲਿਆ ਕਰੂ ਓਦੋਂ ਨਾ ਓਦੋਂ ਉਸ ਜਵਾਨੇ ਦੇ ਵਿੱਚ ਉਹਨਾਂ ਦੀ ਮਜਬੂਰੀ ਹੁੰਦੀ ਸੀ 3 ਵਜੇ ਜਾਂ 4 ਵਜੇ ਉੱਠਣਾ ਕਿਉਂਕਿ ਉਦੋਂ ਬਲਦਾਂ ਨਾਲ ਖੇਤੀ ਕਰਦੇ ਹੁੰਦੇ ਸੀ ਕਿਉਂਕਿ ਦੁਪਹਿਰਾਂ ਚੜ ਜਾਂਦਾ ਸੀਗਾ ਜਦੋਂ ਨੂੰ ਕਿਤੇ ਵਾਹਣ ਪੰਨ 10 ਕਿੱਲੇ ਵਾਹੁੰਦੇ ਸੀ ਤੇ ਪੈਰ ਬਲਦਾਂ ਦੇ ਮੱਚਦੇ ਹੁੰਦੇ ਸੀ ਤਾਂ ਉਹ ਹਨੇਰੇ ਉੱਠ ਕੇ 2 ਵਜੇ ਉੱਠ ਕੇ ਬਲਦ ਜੋੜਦੇ ਸੀ ਤਾਂ ਉਹ ਬੁੜੀਆਂ ਸੁਨੇਹਾ ਹਟਦੀਆਂ ਸੀ ਹੁਣ ਖੇਤੀ ਵੀ ਬਦਲੀ ਵੀ ਆ ਜਮਾਨਾ ਵੀ ਬਦਲ ਗਿਆ ਸਾਰਾ ਕੁਝ ਬਦਲ ਗਿਆ ਸੱਸਾ ਵੀ ਬਦਲ ਗਿਆ ਬੱਸ ਸੱਸਾ ਵੀ ਨਾਨਾ ਨੂੰ ਨਾ ਤੰਗ ਕਰਿਆ ਕਰੋ ਜਮਾਨੇ ਦੇ ਹਿਸਾਬ ਨਾਲ ਸੱਸਾ ਵੀ ਡਿਵੈਲਪ ਹੋ ਬਾਈ ਜੀ ਸਾਡੀ ਘਾਣੀ ਜਿਨ੍ਹਾਂ ਨੂੰ ਵੀ ਟੱਚ ਕੀਤੀ ਆ ਉਹ ਸ਼ੇਅਰ ਜਰੂਰ ਕਰੋ ਸ਼ੇਅਰ ਆਲਾ ਬਟਨਾ ਖਸਾ ਦਿਓ ਨੱਪ ਕੇ ਪੂਰਾ ਜਿਹਨੂੰ ਵਿਦਿਆ ਤੇ ਸਾਡੀ ਕਹਾਣੀ ਲੱਗਦੀ ਆ ਉਹ ਸ਼ੇਰ ਫੁੱਲ ਕਰਦਾ ਕਰੋ ਵੀਰ ਬਣ ਕੇ ਇੱਕ ਜਿਹਨੂੰ ਲੱਗਦੀ ਆ ਚੰਗੀ ਉਹ ਜ਼ਰੂਰ ਸ਼ੇਰ ਕਰਦੀ ਕਹਾਣੀ ਮੇਰੇ ਸਾਹਮਣੇ ਨਾਲ ਹੋ ਸਕਦੀ ਹੈਗੀ ਪਰ ਸੱਸਾਂ ਨੂੰ ਬੇਨਤੀ ਹੈ ਕਿ ਤੁਸੀਂ ਬਦਲੋ ਬਦਲੋ ਧੰਨਵਾਦ